ਸਤਿ ਸ੍ਰੀ ਅਕਾਲ ਜੀ। ਮੌਸਮ ਦਾ ਹਾਲ ਦੇਖ ਲਓ, ਧੁੱਪਾਂ ਨਿਕਲੀ, 3 ਵਜੇ ਮਾੜੀ ਮੋਟੀ ਨਿਕਲੀ ਆ। ਸੋ ਟੂਡੇ ਪ੍ਰੋਸੈਸ ਕੀ ਆ ਆਪਣਾ? Today process Shimla chilli, Shimla ਮਿਰਚ, ਆਲੂ ਇਹ ਤੇ ਕੀ ਕਹਿੰਦੇ ਆ ਉਹਨਾਂ ਨੂੰ ਯਾਰ, ਐਸ਼ ਪਾਏ ਹੋਏ ਜਿਹੜੇ ਵਿਆਹਾਂ 'ਚ ਹੁੰਦੇ ਆ, ਉਹ ਲੰਬੇ ਲੰਬੇ ਆਲੂ ਦੇ ਬਣਾਏ ਹੋਏ। ਪਿਆਜ਼ ਆਪਣਾ ਘਰ ਦਾ ਦੇਖ ਲਓ, ਘਰੇਲੂ ਪਿਆਜ਼ ਹੈ ਇਹ ਆਪਣਾ, ਠੀਕ ਹੈ। ਇੰਨੀ ਕੱਟ ਵੱਢ ਹੋਈ ਆ ਸ਼ਿਮਲਾ ਮਿਰਚ ਬਣਾਉਣ ਵਾਸਤੇ। ਚਾय ਪੀਓ। ਬਾਕੀ ਤੁਹਾਨੂੰ ਅੱਜ ਪ੍ਰੋਸੈਸ ਦੱਸਦੇ ਹਾਂ ਸ਼ਿਮਲਾ ਮਿਰਚ ਬਣਾਉਣ ਦਾ ਈਜ਼ੀਲੀ, ਸਭ ਤੋਂ ਸੌਖੇ ਸਟੈਪ। ਸਤਿ ਸ੍ਰੀ ਅਕਾਲ ਜੀ। ਮੌਸਮ ਦਾ ਹਾਲ ਦੇਖ ਲਓ, ਧੁੱਪਾਂ ਨਿਕਲੀ, 3 ਵਜੇ ਮਾੜੀ ਮੋਟੀ ਨਿਕਲੀ ਆ। ਸੋ ਟੂਡੇ ਪ੍ਰੋਸੈਸ ਕੀ ਆ ਆਪਣਾ? Today process Shimla chilli, Shimla ਮਿਰਚ, ਆਲੂ ਇਹ ਤੇ ਕੀ ਕਹਿੰਦੇ ਆ ਉਹਨਾਂ ਨੂੰ ਯਾਰ, ਐਸ਼ ਪਾਏ ਹੋਏ ਜਿਹੜੇ ਵਿਆਹਾਂ 'ਚ ਹੁੰਦੇ ਆ, ਉਹ ਲੰਬੇ ਲੰਬੇ ਆਲੂ ਦੇ ਬਣਾਏ ਹੋਏ। ਪਿਆਜ਼ ਆਪਣਾ ਘਰ ਦਾ ਦੇਖ ਲਓ, ਘਰੇਲੂ ਪਿਆਜ਼ ਹੈ ਇਹ ਆਪਣਾ, ਠੀਕ ਹੈ। ਇੰਨੀ ਕੱਟ ਵੱਢ ਹੋਈ ਆ ਸ਼ਿਮਲਾ ਮਿਰਚ ਬਣਾਉਣ ਵਾਸਤੇ। ਚਾय ਪੀਓ। ਬਾਕੀ ਤੁਹਾਨੂੰ ਅੱਜ ਪ੍ਰੋਸੈਸ ਦੱਸਦੇ ਹਾਂ ਸ਼ਿਮਲਾ ਮਿਰਚ ਬਣਾਉਣ ਦਾ ਈਜ਼ੀਲੀ, ਸਭ ਤੋਂ ਸੌਖੇ ਸਟੈਪ।
ਪਰਸੋਂ ਧੋਤੇ ਨਾ ਠੰਡੇ ਜਿਹੇ ਸੀ।
ਅੱਛਾ, ਸੁੱਕ ਗਏ?
ਕੱਲ ਵੀ ਆਪਣੇ ਮਾੜੀ ਜਿਹੀ ਪਰਸੋਂ ਧੁੱਪ ਲੱਗੀ ਸੀ।
ਧੁੱਪਾਂ 2 ਦਿਨ ਹੋਏ ਆ, 3 ਵਜੇ ਤੋਂ ਨਿਕਲਣ ਲੱਗੀ।
ਹਾਂ।
ਅਬ ਰਹਿਣ ਸੁੱਕੀ ਆ।
ਹਾਂ, ਆ ਤਾਂ ਅੱਜ ਧੋਤਾ।
ਹਾਂ, ਅੱਜ ਧੋਤੇ ਆ।
ਆ ਨੂਰ ਦੇ ਕੋਟ ਦੇ ਲਾ, ਚਿੱਟਾ ਚਿੱਟਾ, ਸਾਰੇ ਜੱਖਣਾ ਹੀ ਵੱਢ ਤੇ।
ਕਾਹਦੇ ਨਾਲ ਲਾਇਆ ਉਹਨੇ?
ਕਵਰ ਕਰਨਾ।
ਸਭ ਚਿੱਟਾ ਕਰਤਾ।
ਉਹਨਾਂ ਨੂੰ ਤਾਂ ਕਿੱਥੇ ਲਾਉਣਾ?
ਉੱਥੋਂ ਅਮਰੂਦ ਲੈ ਕੇ ਕੱਲ੍ਹ ਤੋੜ ਕੇ ਲੋਹੜੀ ਵਾਲੇ। ਚਲੋ
ਦੋ ਹੀ ਠੀਕ।
ਆਪਾਂ ਸਾਲ ਖੰਡ ਹੋਰ ਦੇਖਣੇ ਆ। ਨਹੀਂ ਬੇਰੀ ਵੀ, ਬੇਰੀ ਬਾਈ ਕਾਟੂਆਂ ਲੱਗੀਆਂ ਸਾਡੀ ਸਾਰੀ। ਉਹ ਬੇਰ ਬਹੁਤ ਤੇ ਅਸੀਂ ਤਾਂ ਖਾਧੇ ਵੀ ਨਹੀਂ, ਵੀ ਚੱਲ ਬੜੇ ਬੜੇ ਹੋ ਜਾਣ, ਐਪਲ ਸਟਾਈਲ ਹੋ ਜਾਣ, ਹੈ ਨਾ? ਐਪਲ ਸਟਾਈਲ ਕਰਦੇ ਕਰਦੇ ਨਹੀਂ ਕਾਟੂ ਨੂੰ ਖਵਾਤੇ।
ਇਹ ਕਾਲਾ ਨਾ ਊਈਂ ਹੋ ਜਾਂਦਾ।
ਨਾ ਬੇਰ ਆਪਾਂ ਐਪਲ ਸਟਾਈਲ ਕਰਦੇ ਤੇ।
ਇਹ ਦੋ ਪਾਸੇ ਨੂੰ ਨੀ ਪੈਂਦੇ।
ਨਾ, ਇੱਕ ਪਾਸੇ ਵਾਲਾ, ਇੱਕ ਵਾਲਾ ਹੀ ਆ।
ਨਹੀਂ ਆ ਵੀ।
ਨਹੀਂ।
ਪੈਂਦਾ ਤੇ ਬਟਨ ਲੱਗਦਾ, ਫਿਰ ਬਟਨ ਲੱਗ ਜਾਂਦਾ। ਚਲੋ ਤਾਂ ਕੋਈ ਨਹੀਂ, ਆਹ ਦਿਸੂਗਾ।
ਕੋਈ ਨਾ, ਡਬਲ ਪਾਸੇ ਵਾਲੀ ਆ, ਤਾਂ ਹੀ ਜਿੱਪ ਘੁੰਮਦੀ ਆ ਉਹਦੀ।
ਤਾਂ ਹੀ ਘੁੰਮਦੀ ਆ। ਨਹੀਂ, ਇਕੱਲੇ ਵਾਲੀ ਨਹੀਂ ਘੁੰਮਦੀ।
ਚਲੋ।
ਆ ਤਾਂ ਊਈਂ ਚਿੱਟਾ ਚਿੱਟਾ ਜਿਹਾ ਤੇ ਪੁੱਠੀ ਕਰਕੇ ਪਾ ਦਿੰਦੀ ਹਾਂ ਮਾੜੀ ਜਿਹੀ।
ਸਿਆਲ 'ਚ ਲੋਕਾਂ ਦੀ ਇੱਕ ਨਿੱਕਰ ਨਹੀਂ ਹੁੰਦੀ, ਮੇਰੀਆਂ ਤਿੰਨ ਤਿੰਨ ਸੁੱਕਦੀਆਂ ਨੇ। ਨਹਾਉਣ ਦੀ ਜਿਹੜੀ ਬਿਮਾਰੀ ਆ ਬਾਈ, ਨਹੀਂ ਨਹਾਤੇ ਬਿਨਾਂ ਰਹਿ ਹੁੰਦਾ।
ਸੁੱਕਦਾ ਹੀ ਨਹੀਂ ਹੈ।
ਸੋ ਬੇਰ ਲੈ ਗਈਆਂ ਸਾਡੀ ਉਹਦੀਆਂ ਲੋਹੜੀ ਵਾਲੀਆਂ, ਬੇਰੀ ਲੈ ਗਈ ਕਾਟੋ।
ਆ ਤਾਂ 4 ਦਿਨਾਂ 'ਚ ਨਿੱਕਰ ਸੁੱਕਦੀ ਆ ਸਿਆਲ 'ਚ। ਆ ਤਾਂ ਸੁੱਕਦੀ
ਤਿੰਨ ਆ, ਚੌਥੀ ਆ ਉਹ, ਚਾਰ ਨਿੱਕਰਾਂ ਸੁੱਕਦੀਆਂ ਨੇ। ਅੱਛਾ, ਵੈਰੀ ਗੁੱਡ। ਲੋਕ ਪਤਾ ਨੀ ਨਹਾਤੇ ਬਿਨਾਂ ਸਰ ਜਾਂਦਾ ਤੇ ਚੈਨ ਨਹੀਂ ਆਉਂਦੀ ਨਹਾਤੇ ਬਿਨਾਂ। ਹੁਣ ਵੀ ਕਿੱਦਾਂ ਨਹਾਈ ਬੈਠਾ ਆਪਾਂ, ਨਹਾ ਕੇ ਲਓ, ਨਹਾ ਕੇ ਠੰਡ ਨਹੀਂ ਲੱਗਦੀ ਸਮਾਂ ਤੇ ਕੋਟੀ ਨਾਲ ਸਵੈਟਰ।
ਵੀ ਧੁੱਪਾਂ ਨਾਲ ਕੱਲ੍ਹ ਦੇ ਜੇ ਪਏ ਆ ਤਾਂ ਹੀ ਆਹ ਹੋ ਗਿਆ।
ਹੂੰ ਕਿਆ
ਮਾ ਕੱਪੜੇ ਆ ਵੀ।
ਸੁੱਕ ਗਏ? ਫਿਰ ਫਾਇਦਾ ਨਹੀਂ ਰਹਿ ਗਿਆ। ਹਾਂ,
ਹਾਂ।
ਕੁੱਤੇ ਦਾ। ਆਪਾਂ ਕੁੱਟਾਂਗੇ ਚਟਣੀ। ਚਟਣੀ 'ਚ ਕੀ ਪਾਉਣਾ? ਵਿੱਚ ਧਨੀਆ, ਵਿੱਚ ਮੇਥੀ ਮੇਥੇ, ਆਦਿ ਦਾ ਅਚਾਰ, ਨੂਣ ਮਿਰਚ ਮਸਾਲਾ, ਹਰੀਆਂ ਲਾਲ ਮਿਰਚਾਂ, ਪਾਣੀ ਪਾਇਆ ਹੋਇਆ, ਪਾਇਆ ਹੋਇਆ। ਇਹਨੂੰ ਲਾਵਾਂਗੇ ਜੂਸਰ ਪਰ। ਰੋਟੀ ਖਾਣ ਨੂੰ ਨੂਣ ਮਿਰਚ ਤਿਆਰ ਆ, ਬਿਨਾਂ ਸਬਜ਼ੀ ਤੋਂ ਖਾ ਲਓ ਚਾਹੇ। ਥੋੜ੍ਹਾ ਜਿਹਾ ਪਾਣੀ ਵੱਧ ਰਹਿ ਗਿਆ, ਕੋਈ ਨਾ ਇਹਨੇ ਪੀ ਵੀ ਜਾਣਾ।
ਲਓ ਜੀ, ਇਹ ਫਸ ਗਿਆ। ਲਓ ਜੀ, ਇਹ ਨਿਕਲ ਗਿਆ ਹੁਣ ਮਿਰਚ ਤਿਆਰ ਹੋ ਕੇ ਰੈਡੀ ਆ।